ਇਹ ਪਾੜੋ ਤੇ ਰਾਜ ਕਰੋ ਦੀ ਨੀਤੀ ਕਰਕੇ ਇੱਕ ਰਾਜ ਆਪਣਾ ਸਥਾਪਿਤ, ਇੱਥੇ ਹਿਟਲਰ ਰਾਜ ਕਰਨਾ ਚਾਹੁੰਦਾ। ਇਹ ਕਦੇ ਵੀ ਪੰਜਾਬ ਦੇ ਲੋਕ ਕਦੇ ਵੀ ਹੋਣ ਨਹੀਂ ਦੇਣਗੇ।
ਇਹ ਸਾਰੇ ਜਿਹੜੇ ਕਾਨੂੰਨ ਸਿੱਖਾਂ ਤੇ ਹੀ ਲਾਗੂ ਹੁੰਦੇ ਆ, ਬਾਕੀਆਂ ਉੱਥੇ ਮਨੀਪੁਰ ਕੀ ਹੋਇਆ ਜੀ, ਹਰਿਆਣੇ 'ਚ ਕੀ ਹੋਇਆ, ਕਿ ਕਿੰਨੀਆਂ ਸੜਕਾਂ ਉੱਤੇ ਨਹੀਂ NSA ਲੱਗੀ।
ਇੱਕ ਬਲਾਤਕਾਰੀ ਬਾਬੇ ਨੂੰ, ਜਿਹਨੂੰ 20-20 ਸਾਲ ਦੀਆਂ ਦੋ ਸਜ਼ਾਵਾਂ ਹੋ ਚੁੱਕੀਆਂ ਆ, ਉਹਨੂੰ ਵਾਰ-ਵਾਰ ਉਹ ਤੇ ਮਿਹਰਬਾਨ ਹੋ ਕੇ ਉਹਨਾਂ ਨੂੰ ਪਰੋਲ ਦੇ ਰਹੇ ਨੇ। ਜੋ ਸਿੱਖਾਂ ਦੇ ਨਾਲ ਸੈਂਟਰ ਸਰਕਾਰਾਂ ਹਮੇਸ਼ਾ ਧੱਕਾ ਕਰਦੀਆਂ, ਉੱਥੇ ਅੱਜ ਮੋਦੀ ਸਰਕਾਰ ਜੋ ਧੱਕਾ ਕਰ ਰਹੀ ਆ, ਬੰਦੀ ਸਿੰਘ ਜੇਲ੍ਹਾਂ 'ਚ ਸੜ ਰਹੇ, ਮਰ ਰਹੇ ਨੇ। ਹੱਕ ਮੰਗਿਆਂ ਨਹੀਂ ਮਿਲਦੇ, ਇਹ ਲੜ ਕੇ ਲੈਣੇ ਪੈਂਦੇ ਆ। ਆਪਾਂ ਨੂੰ ਇਕੱਠੇ ਹੋ ਕੇ ਆਪਣੇ ਹੱਕੀ ਮੰਗਾਂ ਦੇ ਲਈ ਇੱਕ ਮੁੱਠ ਹੋ ਕੇ ਇਹਨਾਂ ਸਰਕਾਰਾਂ ਨਾਲ ਲੜਾਈ ਲੜਨੀ ਪਊਗੀ।
ਪਹਿਲੇ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ, ਜੋ ਉਹਨਾਂ ਨੂੰ ਬਦਲਾਵ ਮਿਲਿਆ, ਪਰ ਉਹ ਤੇ ਖਰੇ ਨਹੀਂ ਉਤਰੇ। ਉਹ ਵੀ ਅੱਗੇ ਉਹੀ ਨੀਤੀ ਨਾਲ ਚੱਲ ਪਿਆ ਜੋ ਪਹਿਲੀਆਂ ਸਰਕਾਰਾਂ ਕਰਦੀਆਂ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live। ਅੱਜ Ladowal Toll Plaza ਤੇ ਪੁੱਜੇ ਹਾਂ, ਜਿੱਥੇ ਕਿ ਕੌਮੀ ਇਨਸਾਫ ਮੋਰਚੇ ਵੱਲੋਂ ਕਿਹਾ ਗਿਆ ਸੀ ਕਿ 11 ਵਜੇ ਤੋਂ ਲੈ ਕੇ 2 ਵਜੇ ਤੱਕ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਕਿ ਟੋਲ ਪਲਾਜ਼ਾ ਬੰਦ ਕੀਤੇ ਜਾਣਗੇ, Free ਕੀਤੇ ਜਾਣਗੇ। ਸੋ ਉਸ ਤਹਿਤ ਹੀ ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿ ਬਿਨਾਂ ਟੋਲ ਲਿੱਤੇ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ। ਸੋ ਗੱਡੀਆਂ ਦੀ ਆਵਾਜਾਈ ਲਗਾਤਾਰ ਜਾਰੀ ਹੈ। ਸੋ ਇਸ ਦੌਰਾਨ ਇੱਕ ਵੱਡਾ ਕਿਸਾਨ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਅਸੀਂ ਵੀ ਕੌਮੀ ਇਨਸਾਫ ਮੋਰਚੇ ਦਾ ਸਾਥ ਦੇਵਾਂਗੇ। ਸੋ ਕਿਸਾਨ ਜਥੇਬੰਦੀਆਂ ਦੇ ਆਗੂ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਜੀ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਕਸ਼ਮੀਰ ਸਿੰਘ ਜੰਡਿਆਲਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ
ਜੀ
ਦੁਆਬੇ ਦਾ ਕੋਆਰਡੀਨੇਟਰ ਆ। ਅੱਜ ਅਸੀਂ ਜਿੱਥੇ ਅਸੀਂ ਇੱਕ ਕਿਸਾਨ ਆ, ਉੱਥੇ ਅਸੀਂ ਸਭ ਤੋਂ ਪਹਿਲਾਂ ਸਿੱਖ ਆ ਜੋ ਸਿੱਖਾਂ ਦੇ ਨਾਲ ਸੈਂਟਰ ਸਰਕਾਰਾਂ ਹਮੇਸ਼ਾ ਧੱਕਾ ਕਰਦੀਆਂ, ਉੱਥੇ ਅੱਜ ਮੋਦੀ ਸਰਕਾਰ ਜੋ ਧੱਕਾ ਕਰ ਰਹੀ ਆ, ਇੱਕ ਪਾਸੇ ਸਾਡੇ ਉਹ ਬੰਦੀ ਸਿੰਘਾਂ ਨਾਲ ਧੱਕਾ ਹੋ ਰਿਹਾ ਆ ਜਿਨ੍ਹਾਂ ਨੇ 30-30 ਸਾਲ ਆਪਣੀਆਂ ਸਜ਼ਾਵਾਂ ਜੇਲ੍ਹਾਂ ਦੇ ਵਿੱਚ ਪੂਰੀਆਂ ਕਰ ਲਈਆਂ।
ਜੀ।
ਦੂਜੇ ਪਾਸੇ ਇੱਕ ਬਲਾਤਕਾਰੀ ਬਾਬੇ ਨੂੰ, ਜਿਹਨੂੰ 20-20 ਸਾਲ ਦੀਆਂ ਦੋ ਸਜ਼ਾਵਾਂ ਹੋ ਚੁੱਕੀਆਂ ਆ, ਉਹਨੂੰ ਵਾਰ-ਵਾਰ ਉਹ ਤੇ ਮਿਹਰਬਾਨ ਹੋ ਕੇ ਉਹਨਾਂ ਨੂੰ ਪਰੋਲ ਦੇ ਰਹੇ ਨੇ। ਬੰਦੀ ਸਿੰਘ ਜੇਲ੍ਹਾਂ 'ਚ ਸੜ ਰਹੇ, ਮਰ ਰਹੇ ਨੇ। ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਕਾਲ ਸੀਗੀ ਬਈ 3 ਘੰਟੇ ਦੇ ਟੋਲ ਪਲਾਜ਼ੇ ਜਿਹੜੇ ਪੰਜਾਬ ਦੇ 13 ਟੋਲ ਪਲਾਜ਼ੇ Free ਕੀਤੇ ਜਾਣਗੇ। ਉਹਦੇ ਵਿੱਚ ਅਸੀਂ ਵੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਅਸੀਂ ਆਪਣੇ ਹੱਕਾਂ ਨੂੰ ਸਮਝਦੇ ਹੋਏ, ਆਪਣੇ ਫਰਜ਼ਾਂ ਨੂੰ ਸਮਝਦੇ ਹੋਏ, ਅਸੀਂ ਇੱਥੇ ਆਣ ਕੇ ਜੋ Ladowal Toll Plaza Free ਕੀਤਾ ਆ, ਜਿਹਦੇ ਵਿੱਚ ਇੱਕ ਬਾਜ ਹੁੰਦੀ ਸੀ ਬਈ ਖਨੀ ਰਾਜੇਵਾਲ ਜਥੇਬੰਦੀ ਇਹ ਕਦੀ ਸਿੱਖਾਂ ਦੀ ਹਮਾਇਤ ਨਹੀਂ ਕਰਦੀ। ਕਿਉਂ ਨਹੀਂ ਕਰਦੇ? ਅਸੀਂ ਸਿੱਖ ਆ, ਅਸੀਂ ਅੰਮ੍ਰਿਤਧਾਰੀ ਆ, ਅਸੀਂ ਸਾਰੇ ਉਹਨਾਂ ਦੇ ਕੌਮੀ ਇਨਸਾਫ ਮੋਰਚੇ ਦੇ ਨਾਲ ਆ। ਜਿੰਨਾ ਚਿਰ ਸਾਡੀਆਂ ਹੱਕੀ ਮੰਗਾਂ ਨਹੀਂ ਮੰਨ ਹੁੰਦੀਆਂ, ਜਿੰਨਾ ਚਿਰ ਬੰਦੀ ਸਿੰਘਾਂ ਨੂੰ ਨਹੀਂ ਰਿਹਾ ਕਰਦੇ, ਜੋ ਕੌਮੀ ਇਨਸਾਫ ਮੋਰਚਾ ਸਮੇਂ-ਸਮੇਂ ਦੇ ਨਾਲ ਕਾਲ ਦਊਗਾ, ਅਸੀਂ ਉਹਦੇ ਨਾਲ ਪਹਿਲ ਦੇ ਆਧਾਰ ਤੇ ਮੋਹਰੇ ਚੱਲ ਕੇ ਲੜਾਈ ਲੜਾਂਗੇ।
ਜੀ, ਸੋ ਭਾਰਤੀ ਕਿਸਾਨ ਜਿਹੜੀ ਜਥੇਬੰਦੀ ਰਾਜੇਵਾਲ ਦੀ ਤੁਸੀਂ ਗੱਲ ਕੀਤੀ ਹੈ ਕਿ ਇਹਨਾਂ ਵੱਲੋਂ ਹੀ ਕੌਮੀ ਇਨਸਾਫ ਮੋਰਚੇ ਦਾ ਸਾਥ ਦਿੱਤਾ ਜਾ ਰਿਹਾ ਹੈ, ਹੋਰ ਵੀ ਕਿਸਾਨ ਜਥੇਬੰਦੀਆਂ ਸਾਥ ਦੇ ਰਹੀਆਂ ਨੇ?
ਦੇਖੋ, ਜਿਹੜੀ ਜਿਹੜੀ ਜਿੱਥੇ ਤੇ ਹਮਦਰਦੀ, ਉੱਥੇ ਉੱਥੇ ਹਰ ਸਿੱਖ ਹੋਣ ਦੇ ਨਾਤੇ ਹਰ ਬੰਦਾ ਆਪਣਾ ਸਾਥ ਦੇ ਰਿਹਾ। ਇਹ ਨਹੀਂ ਕੋਈ ਅਸੀਂ ਦੇ ਰਹੇ ਹਾਂ, ਦੂਜੇ ਵੀ ਦੇ ਰਹੇ ਨੇ। ਸਮੇਂ ਸਮੇਂ ਦੇ ਲਿਹਾਜ਼ ਨਾਲ ਸਾਰਿਆਂ ਨੇ ਸਾਥ ਦਿੱਤਾ ਔਰ ਦਿੰਦੇ ਵੀ ਰਵਾਂਗੇ। ਇਹ ਤਾਂ ਸਾਡਾ ਆਪਣਾ ਫਰਜ਼ ਬਣਦਾ ਆ, ਕਿਉਂਕਿ ਪੰਜਾਬ ਗੌਰਮੈਂਟ ਨੇ ਫੜ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਉੜੀਸਾ ਜੇਲ੍ਹ ਵਿੱਚ ਧੱਕ ਦਿੱਤਾ। ਕੀ ਉਹਨਾਂ ਨੌਜਵਾਨਾਂ ਦਾ ਦੋਸ਼ ਸੀਗਾ? ਇੱਕ ਥਾਣੇ ਦੇ ਵਿੱਚ ਜਾ ਕੇ ਆਪਣਾ ਇੱਕ ਵਿਅਕਤੀ ਛੁਡਾਉਣ ਦੇ ਲਈ ਹਰ ਥਾਣੇ ਦੇ ਵਿੱਚ ਹਰ ਕੌਮ ਆਪਣਾ, ਹਰ ਪਾਰਟੀ ਜਥੇਬੰਦੀ ਆਪਣਾ ਸੰਘਰਸ਼ ਕਰਦੀ ਆ। ਜੇ ਉੱਥੇ ਜਾ ਕੇ ਮਾੜਾ ਮੋਟਾ ਕੋਈ ਕਿਸੇ ਤਰ੍ਹਾਂ ਡਿਸਪਿਊਟ ਨਹੀਂ ਪਿਆ ਤੇ ਇਹਨਾਂ ਨੇ ਐਡੀ ਵੱਡਾ ਵੱਡਾ ਜ਼ੁਲਮ ਲਾ ਕੇ ਉਹਨਾਂ ਤੇ ਉੱਥੇ ਬੰਦ ਕਰ ਦਿੱਤੇ ਨੇ। ਤੇ ਸੈਂਟਰ ਸਰਕਾਰ ਨੇ 30-30 ਸਾਲ ਤੋਂ ਜਿਹੜੇ ਲੋਕ ਸਜ਼ਾਵਾਂ ਪੂਰੀਆਂ ਕਰ ਸਕੇ ਨੇ, ਉਹਨਾਂ ਨੂੰ ਛੱਡਿਆ ਨਹੀਂਗਾ। ਮੋਦੀ ਸਰਕਾਰ ਨੇ ਰਾਜ ਭਾਗ ਲੈਣ ਤੋਂ ਪਹਿਲਾਂ ਕਿਹਾ ਸੀ, ਮੈਂ ਤੁਹਾਡੀਆਂ ਹੱਕੀ ਮੰਗਾਂ ਸਾਰੀਆਂ ਮੰਨੂਗਾ, ਪਰ ਨਹੀਂ, ਸਾਡੇ ਨਾਲ ਧੱਕਾ ਹੋ ਰਿਹਾ। ਚਾਹੇ ਪਹਿਲੀਆਂ ਗੌਰਮੈਂਟਾਂ ਹੋਣ, ਚਾਹੇ ਇਹ ਗੌਰਮੈਂਟ ਹੋਵੇ, ਅਸੀਂ ਤਾਂ ਆਪਣੇ ਕੌਮੀ ਇਨਸਾਫ ਮੋਰਚੇ ਦੇ ਨਾਲ।
ਕੀ ਲੱਗਦਾ ਹੈ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਪਹਿਲਾਂ ਵੀ ਮੋਰਚਾ ਦਿੱਤਾ ਜਾ ਰਿਹਾ ਹੈ, ਉਸ ਦਰਮਿਆਨ ਜਿਹੜੀਆਂ ਕਾਲਾਂ ਆ ਰਹੀਆਂ ਨੇ, ਉਸੇ ਨੂੰ ਖਾਸ ਮੰਨਦੇ ਹੋਏ ਤੁਸੀਂ ਅੱਜ ਜਿਹੜਾ ਕਿ ਟੋਲ ਪਲਾਜ਼ੇ ਮੁਫਤ ਕੀਤੇ ਨੇ, ਪੰਜਾਬ ਸਰਕਾਰ ਇਸ ਮੁੱਦੇ ਤੇ ਤੁਹਾਡਾ ਸਾਥ ਦੇ ਰਹੀ ਹੈ?
ਦੇਖੋ, ਪੰਜਾਬ ਸਰਕਾਰ ਜੇ ਸਾਥ ਦਿੰਦੀ ਹੋਵੇ ਤੇ ਫਿਰ ਆਹ ਦਿਨ ਸਾਨੂੰ ਕਾਹਦੇ ਦੇਖਣੇ ਪੈਂਦੇ? ਫਿਰ ਕਿਉਂ ਉੜੀਸਾ ਦੇ ਵਿੱਚ ਨੌਜਵਾਨ ਸਾਡੇ ਬੰਦ ਹੁੰਦੇ ਜਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ? ਕੋਈ ਸਰਕਾਰਾਂ ਨੇ, ਸਰਕਾਰਾਂ ਤਾਂ ਸਾਰੀਆਂ ਸੈਂਟਰ ਸਰਕਾਰ ਦੇ ਜੋ ਉਹਨਾਂ ਦੇ ਰੇਸ਼ੋ ਦੇ ਮੁਤਾਬਕ ਹੀ ਚੱਲਦੀਆਂ ਆ, ਤੇ ਇਹਨਾਂ ਨੇ ਸਾਨੂੰ ਕੋਈ ਆਸ ਦੀ ਰੱਖਣ ਦੀ ਲੋੜ ਨਹੀਂ ਇਹਨਾਂ ਤੇ। ਤਾਂ ਸਾਨੂੰ ਤਾਂ ਮੈਂ ਤਾਂ ਇੱਕੋ ਹੀ ਸਿੱਖ ਕੌਮ ਨੂੰ ਕਹਿਣਾ ਚਾਹੁੰਦਾ ਵੀ ਸਾਨੂੰ ਇਕੱਠੇ ਹੋ ਕੇ ਹੱਕ ਮੰਗਿਆਂ ਨਹੀਂ ਮਿਲਦੇ, ਇਹ ਲੜ ਕੇ ਲੈਣੇ ਪੈਂਦੇ ਆ। ਆਪਾਂ ਨੂੰ ਇਕੱਠੇ ਹੋ ਕੇ ਆਪਣੇ ਹੱਕੀ ਮੰਗਾਂ ਦੇ ਲਈ ਇੱਕ ਮੁੱਠ ਹੋ ਕੇ ਇਹਨਾਂ ਸਰਕਾਰਾਂ ਨਾਲ ਲੜਾਈ ਲੜਨੀ ਪਊਗੀ। ਲੜਾਈ ਲੜ ਕੇ ਆਪਾਂ ਹੱਕ ਲਈਏ, ਆਪਾਂ ਪ੍ਰਦਰਸ਼ਨ ਕਰਿਆ ਕਰੀਏ ਇਕੱਠੇ ਹੋ ਕੇ, ਜਦੋਂ ਵੀ ਸਾਨੂੰ ਸਮੇਂ ਸਮੇਂ ਨਾਲ ਕਾਲ ਆਉਂਦੀ ਆ ਉਹਦੇ ਮੁਤਾਬਕ, ਤਾਂ ਹੀ ਸਾਨੂੰ ਅਸੀਂ ਇਹਨਾਂ ਤੋਂ ਮੁਖਤਿਆਰ ਰਹਿਤ ਪਾ ਸਕਦੇ ਹਾਂ, ਨਹੀਂ ਤਾਂ ਸਾਨੂੰ ਉੱਦਾਂ ਇਹਨਾਂ ਤੋਂ ਕੋਈ ਆਸ ਨਹੀਂ।
ਜੀ ਸਰ, ਕਿੰਨੇ ਦਿਨਾਂ ਲਈ ਕਾਲ ਆਈ ਹੋਈ ਹੈ ਟੋਲ ਪਲਾਜ਼ਾ ਮੁਫਤ ਕਰਨ ਦੇ ਲਈ 11 ਵਜੇ ਤੋਂ 2 ਵਜੇ ਤੱਕ ਜਿਹੜੇ ਕੀਤੇ?
ਇਹਦਾ 3 ਘੰਟੇ ਲਈ ਸੀਗਾ ਜੀ, 3 ਘੰਟੇ ਲਈ ਕੀਤਾ ਅਸੀਂ।
ਜੀ, ਤੇ ਜੇਕਰ ਫਿਰ ਵੀ ਸਰਕਾਰਾਂ ਨਹੀਂ ਜਾਗਦੀਆਂ ਤਾਂ ਫਿਰ ਅੱਗੇ ਕੀ ਕਰੋਗੇ?
ਫਿਰ ਅੱਗੇ ਜਿੱਦਾਂ ਪਹਿਲਾਂ ਦਿੱਲੀ ਵੀ ਅਸੀਂ ਪ੍ਰਦਰਸ਼ਨ ਕੀਤੇ, ਸਵਾ ਸਾਲ ਬਾਅਦ ਜਿਹੜੇ ਕਾਲੇ ਕਾਨੂੰਨ ਆਏ ਸੀ ਰੱਦ ਕਰਵਾਏ ਆ। ਜਿੱਦਾਂ ਜਿੱਦਾਂ ਕੌਮੀ ਇਨਸਾਫ ਮੋਰਚਾ ਸਾਨੂੰ ਕਾਲ ਦਊਗਾ, ਉਸ ਹਿਸਾਬ ਨਾਲ ਕਰਾਂਗੇ। ਜਿੰਨਾ ਚਿਰ ਸਿੱਖਾਂ ਨੂੰ ਇਨਸਾਫ ਨਹੀਂ ਮਿਲਦਾ, ਸਾਡੀ ਕੌਮ ਨੂੰ ਇਨਸਾਫ ਨਹੀਂ ਦਿੱਤਾ ਜਾਂਦਾ, ਜਦ ਇੱਦਾਂ ਹੀ ਇਹ ਟੋਲ ਪਲਾਜ਼ੇ ਬੰਦ ਰਹਿਣਗੇ।
ਪਰ ਪੀਐਮ ਮੋਦੀ ਦੇ ਨਾਲ ਹੈ ਜਿਹੜੇ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਕਿ ਜਿਹਦਾ ਗਠਨ ਕੀਤਾ ਗਿਆ, ਉਸ ਦੇ ਨਾਲ ਮੀਟਿੰਗ ਵੀ ਹੋਣ ਜਾ ਰਹੀ ਹੈ। ਤੁਹਾਨੂੰ ਲੱਗਦਾ ਕਿ ਉਸ ਮੀਟਿੰਗ ਦੇ ਵਿੱਚ ਕੋਈ ਨਤੀਜਾ ਨਿਕਲ ਕੇ ਸਾਹਮਣੇ ਆ ਸਕਦਾ ਹੈ?
ਬਿਲਕੁਲ ਨਤੀਜਾ ਨਿਕਲਣਾ ਚਾਹੀਦਾ ਜੀ, ਇਨਸਾਫ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ। ਕੋਈ ਵੀ ਕੌਮ ਹੈ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਸਿੱਖ ਕੌਮ ਦੀਆਂ ਤੁਸੀਂ ਸ਼ਹਾਦਤਾਂ ਦੇਖੋ, ਕਿੰਨੀਆਂ ਸ਼ਹਾਦਤਾਂ ਦਿੱਤੀਆਂ, ਪਰ ਹਰ ਟਾਈਮ ਸਿੱਖ ਕੌਮ ਨਾਲ ਧੱਕਾ ਕੀਤਾ ਜਾ ਰਿਹਾ। ਪੰਜਾਬ ਸਰਕਾਰ ਵਿੱਚ ਬਦਲਾਅ ਲੈ ਕੇ ਆਂਦਾ, 92 ਜਿਹੜੇ ਐਮਐਲਏ ਇਹਨਾਂ ਦੇ ਜਿੱਤਾਏ ਆਪ ਵਾਲਿਆਂ ਦੇ, ਪਰ ਉਹ ਵੀ ਜਿਹੜੇ ਸਿੱਖਾਂ ਦੇ ਉਲਟ ਹੀ ਚੱਲ ਰਹੇ ਆ। ਪੀਐਮ ਮੋਦੀ ਜੀ ਦੇਖੋ, ਉਹ ਪੰਜਾਬ ਨਾਲ ਵਿਤਕਰਾ ਹੀ ਕਰ ਰਹੇ ਆ। ਪੰਜਾਬ ਸਟੇਟ ਨੂੰ ਇੱਕ ਅਣਗੌਲਿਆ ਕੀਤਾ ਜਾ ਰਿਹਾ ਆ ਹਰ ਪਾਸਿਓਂ। ਪੀਐਮ ਮੋਦੀ ਜਦ ਕਿ ਸਿੱਖ ਉਹਨਾਂ ਨੂੰ, ਸਿੱਖਾਂ ਨੇ ਹਰ ਥਾਂ ਸਾਥ ਦਿੱਤਾ, ਜਿਹੜੀ ਗੌਰਮੈਂਟਾਂ ਬਣਾਈਆਂ ਜਾਂਦੀਆਂ ਸਾਡੀਆਂ।
ਇਹ ਵਿਤਕਰਾ ਕਿਉਂ ਕੀਤਾ ਜਾ ਰਿਹਾ?
ਘੱਟ ਗਿਣਤੀ ਨਾਲ ਸਿੱਖਾਂ ਨੂੰ ਥੱਲੇ ਦਬਾਇਆ ਜਾ ਰਿਹਾ, ਸ਼ੁਰੂ ਤੋਂ ਲੈ ਕੇ ਦਬਾਇਆ ਜਾ ਰਿਹਾ। ਤੁਸੀਂ
ਜੇ ਕੇਂਦਰ ਸਰਕਾਰ ਤੁਹਾਡੇ ਨਾਲ ਵਿਤਕਰਾ ਕਰ ਰਹੀ ਹੈ ਤੇ ਪੰਜਾਬ ਸਰਕਾਰ ਕਿਉਂ ਨਹੀਂ ਸਾਥ ਦੇਣ ਲਈ ਅੱਗੇ ਆ ਰਹੀ?
ਪੰਜਾਬ ਸਰਕਾਰ ਵੀ ਉਹਨਾਂ ਦੇ ਜੋ ਕਹਿ ਰਹੇ ਉਹੀ ਚੱਲ, ਉਹਨਾਂ ਦੀ ਕਠਪੁਤਲੀ ਬਣੀ ਆ ਜੀ। ਭਗਵੰਤ ਮਾਨ ਤੋਂ ਉਹਨਾਂ ਦੇ ਖਾਤੇ ਪੈ ਗਿਆ ਜੀ। ਜੋ ਇਹਨਾਂ ਦੀ ਧੌਣ ਤੇ ਗੁੱਟ ਰੱਖ ਕੇ ਤੋਂ ਕੰਮ ਕਰਾਈ ਜਾਂਦੇ ਆ। ਇਹ ਤਾਂ ਉਹਨਾਂ ਦੇ 92 ਐਮਐਲਏ ਕੋਈ ਬੋਲਦਾ ਨਹੀਂ ਸਿੱਖਾਂ ਦੀ ਆਵਾਜ਼ ਦੇ ਵਿੱਚ। ਜੇ ਭਾਈ ਅੰਮ੍ਰਿਤਪਾਲ ਦੀ ਆਪਾਂ ਗੱਲ ਕਰਦੇ, ਕਿੱਡੀ ਕੁ ਵੱਡੀ ਗੱਲ ਸੀ। ਪੰਜਾਬ ਵਿੱਚ ਗੌਰਮੈਂਟ ਪੁਲਿਸ ਪ੍ਰਸ਼ਾਸਨ ਹੀ ਹੈ, ਉਹਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਗਿਆ। ਕਿੱਡਾ ਕੁ ਵੱਡਾ ਕ੍ਰਾਈਮ ਹੋ ਗਿਆ ਸੀਗਾ। ਇਹ ਸਾਰੇ ਜਿਹੜੇ ਕਾਨੂੰਨ ਸਿੱਖਾਂ ਤੇ ਹੀ ਲਾਗੂ ਹੁੰਦੇ ਆ, ਬਾਕੀਆਂ ਉੱਥੇ ਮਨੀਪੁਰ ਕੀ ਹੋਇਆ ਜੀ, ਹਰਿਆਣੇ 'ਚ ਕੀ ਹੋਇਆ, ਕਿ ਕਿੰਨੀਆਂ ਸਾੜ ਬੁੱਕਾਂ ਉੱਥੇ ਨਹੀਂ ਐਨਐਸਏ ਲੱਗੀ। ਇਹ ਸਾਰੇ ਕਾਨੂੰਨ ਪੰਜਾਬ 'ਚ ਕਿਉਂ ਲਾਗੂ ਹੁੰਦੇ ਸਿੱਖਾਂ ਤੇ?
ਸੋ ਜਿਸ ਤਰ੍ਹਾਂ ਸਰ ਨੇ ਕਿਹਾ ਕਿ ਵਿਤਕਰਾ ਕੀਤਾ ਜਾ ਰਿਹਾ ਕਿ ਘੱਟ ਗਿਣਤੀ ਭਾਈਚਾਰੇ ਦੇ ਨਾਲ, ਤੁਹਾਨੂੰ ਲੱਗਦਾ ਕਿ ਵਿਤਕਰਾ ਹੋ ਰਿਹਾ ਸਿੱਖ ਕੌਮ ਦੇ ਨਾਲ?
ਨਹੀਂ, ਕੱਲੀ ਸਿੱਖਾਂ ਨਾਲ, ਜਿੰਨੀਆਂ ਵੀ ਘੱਟ ਗਿਣਤੀਆਂ, ਮੁਸਲਮਾਨਾਂ ਨਾਲ ਵੀ ਹੋ ਰਿਹਾ, ਸਾਰਿਆਂ ਨਾਲ ਹੀ। ਸਾਰਿਆਂ ਘੱਟ ਗਿਣਤੀਆਂ ਨਾਲ। ਇਹ ਹਿੰਦੂਆਂ ਦੀ ਵੋਟ ਪਾਉਣ ਵਾਸਤੇ ਮੋਦੀ ਨੂੰ ਇੱਕੋ ਹੀ ਮੁੱਦਾ, ਮੰਦਰ ਦਾ ਮੁੱਦਾ, ਹਿੰਦੂ ਦਾ ਮੁੱਦਾ, ਸਨਾਤਨ ਧਰਮ, ਆਹੀ ਗੱਲਾਂ ਕਰੀ ਜਾਂਦਾ। ਕਿਹੜੀ ਉਹ ਵਿਕਾਸ ਦੀ ਗੱਲ ਕਰਦਾ ਹੈ?
ਕਿ ਧਰਮ ਦੀ ਰਾਜਨੀਤੀ ਜਿਹੜੀ ਕਿ ਅੱਜ ਭਾਰਤ ਦੇ ਵਿੱਚ ਖੇਡੀ ਜਾ
ਭਾਰੀ ਆ ਜੀ, ਭਾਰੀ ਆ ਜੀ, ਭਾਰੀ ਆ, ਭਾਰੀ ਖੇਡੀ ਜਾ ਰਹੀ ਜੀ।
ਸੋ
ਧਰਮ ਦੀ ਰਾਜਨੀਤੀ ਨਾਲ ਹੀ ਇਹ ਬਣ ਕੇ ਸਰਕਾਰ 'ਚ ਆਇਆ ਇਹ ਜਿਹੜੀ ਭਾਜਪਾ ਆ।
ਇਹਨਾਂ ਨੇ ਜਿਵੇਂ ਕਿ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਜਿਹੜਾ ਕਿ ਵਿਤਕਰਾ ਕਰਦੇ ਨੇ ਘੱਟ ਗਿਣਤੀਆਂ ਦੇ ਨਾਲ, ਪਰ ਭਗਵੰਤ ਮਾਨ ਤਾਂ ਖੁਦ ਇੱਕ ਆਪ ਸਿੱਖ ਨੇ ਤੇ ਸਿੱਖ ਭਾਈਚਾਰੇ ਦਾ ਦਰਦ ਮਹਿਸੂਸ ਕਰ ਸਕਦੇ ਨੇ, ਉਹ ਕਿਉਂ ਚੁੱਪ ਬੈਠੇ ਨੇ ਇਸ ਵਿਸ਼ੇ ਤੇ?
ਦੇਖੋ ਜੀ, ਜੋ ਪਹਿਲੇ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ, ਜੋ ਉਹਨਾਂ ਨੂੰ ਬਦਲਾਵ ਮਿਲਿਆ, ਪਰ ਉਹ ਤੇ ਖਰੇ ਨਹੀਂ ਉਤਰੇ। ਉਹ ਵੀ ਅੱਗੇ ਉਹੀ ਨੀਤੀ ਨਾਲ ਚੱਲ ਪਿਆ ਜੋ ਪਹਿਲੀਆਂ ਸਰਕਾਰਾਂ ਕਰਦੀਆਂ ਸੀ। ਉਹ ਵੀ ਪਤਾ ਨਹੀਂ ਕੀ ਗੱਲ ਕੇਂਦਰ ਸਰਕਾਰ ਦੇ ਨਾਲ ਕਿਉਂ ਰਲ ਗਏ। ਪਹਿਲੇ ਉਹਨਾਂ ਦੇ ਵਿਰੁੱਧ ਬੋਲਦੇ ਸੀ, ਹੁਣ ਫੇਰ ਉਹਨਾਂ ਦੇ ਨਾਲ ਰਲ ਕੇ ਉਹੀ ਕੰਮ ਕਰ ਰਹੇ ਆ ਕਿ ਸਾਨੂੰ ਕੋਈ ਉਹਨਾਂ ਤੋਂ ਵੀ ਕੋਈ ਆਸ ਦੀ ਕਿਰਨ ਨਹੀਂ ਜਾਗ ਰਹੀ। ਤੇ ਮੋਦੀ ਸਾਹਿਬ ਜੋ ਆ, ਉਹ ਤਾਂ ਪਹਿਲੇ ਤਾਂ ਸਿੰਘਾਂ ਨੂੰ ਬੜਾ ਅਸੀਂ ਕਹਿੰਦੇ ਬਹੁਤ ਅੱਛੇ ਪ੍ਰਧਾਨ ਮੰਤਰੀ ਹੋਣਗੇ, ਪਰ ਸਾਨੂੰ ਹੁਣ ਜੋ ਉਹ ਤਾਂ ਸਿੰਘਾਂ ਨਾਲ ਇੰਨਾ ਵੱਡਾ ਵਿਤਕਰਾ ਕਰ ਰਿਹਾ ਕਿ ਉਹ ਤਾਂ ਕਹਿੰਦੇ ਇਕੱਲੇ ਹਿੰਦੂ ਹੀ ਆ ਜਾਣ। ਜੇ ਆਉਣ ਵਾਲੇ ਸਾਲਾਂ 'ਚ ਅਸੀਂ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਦੁਬਾਰਾ ਬਣਾ ਦਿੱਤਾ ਤਾਂ ਮੇਰਾ ਖਿਆਲ ਨਹੀਂ ਪੰਜਾਬ ਦੇ ਵਿੱਚ ਅਸੀਂ ਮੁੜ ਕੇ ਰਹਿ ਸਕਾਂਗੇ ਢੰਗ ਦੇ ਨਾਲ। ਹਿੰਦੂ ਰਾਜ ਹੀ ਹੋ ਜਾਏਗਾ, ਸਿੱਖ ਰਾਜ ਖਤਮ ਹੀ ਕਰ ਦੇਣਾ ਉਹਨੇ, ਸਿੱਖ ਰਹਿਣੇ ਨਹੀਂ ਦੇਣੇ, ਜਿੱਦਾਂ ਦਾ ਉਹਨਾਂ ਦਾ ਅੱਗੇ ਚੱਲ ਰਿਹਾ ਹੈਗਾ। ਤੇ ਇਹੀ ਅਸੀਂ ਸਿੱਖ
ਅੱਛਾ, ਇੱਕ ਸਵਾਲ ਸਰ ਇਹ ਪੁੱਛਣਾ ਚਾਹੁੰਦੀ, ਜਦੋਂ ਤੁਸੀਂ ਗੱਲਾਂ ਬਾਤਾਂ ਕੀਤੀਆਂ, ਤੁਸੀਂ ਕਿਹਾ ਕਿ ਹਿੰਦੂ ਰਾਜ ਹੋ ਜਾਏਗਾ, ਸਿੱਖ ਰਾਜ ਰਹੇਗਾ ਨਹੀਂ। ਇਹ ਰਾਜ ਤੋਂ ਤੁਹਾਡਾ ਕੀ ਮਤਲਬ ਹੈ ਕਿ ਕਿਸ ਤਰ੍ਹਾਂ ਦਾ ਰਾਜ?
ਨਹੀਂ, ਰਾਜ ਨਹੀਂ, ਦੇਖੋ
ਕਿ ਕੋਈ ਆਪਸ ਦੇ ਵਿੱਚ ਹਿੰਦੂ ਭਰਾ ਵੀ, ਮੈਂ ਦੇਖਿਆ ਕਿ ਪਿੱਛੇ ਗੱਲਾਂ ਕਰਕੇ ਆ ਰਹੀ ਹਾਂ ਤੇ ਹਿੰਦੂ ਭਰਾ ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵਿੱਚ ਖੜੇ ਹੋਏ ਨੇ, ਉਹ ਵੀ ਇਨਸਾਫ ਮੰਗ ਰਹੇ ਆ।
ਦੇਖੋ, ਹਿੰਦੂ ਰਾਸ਼ਟਰ, ਉਹ ਇਹ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦਾ ਆ, ਇਹ ਕਦੇ ਨਹੀਂ ਹੋਊਗਾ ਇੱਥੇ। ਭਾਵੇਂ ਅਸੀਂ ਘੱਟ ਗਿਣਤੀ 'ਚ ਆ, ਪਰ ਸਾਡੀਆਂ ਇਸ ਦੇਸ਼ ਦੇ ਵਿੱਚ 94% ਕੁਰਬਾਨੀਆਂ ਨੇ।
ਜੀ
ਜਦੋਂ ਦੇਸ਼ ਨੂੰ ਸੋਨੇ ਦੀ ਲੋੜ ਪਈ, ਉਦੋਂ ਪੰਜਾਬ ਦੇ ਵਿੱਚੋਂ 7 ਕੁਇੰਟਲ 80 ਕਿਲੋ ਸੋਨਾ ਇਕੱਠਾ ਕਰਕੇ ਦਿੱਤਾ ਗਿਆ। ਤੇ
ਸਰ, ਇਸ ਤਰ੍ਹਾਂ ਦਾ ਕੋਈ ਬਿਆਨ ਪ੍ਰਧਾਨ ਮੰਤਰੀ ਦਾ ਸੁਣਿਆ ਕਿ ਜਿੱਥੇ ਉਹਨਾਂ ਨੇ ਕਿਹਾ ਕਿ ਮੈਂ ਹਿੰਦੂ ਰਾਸ਼ਟਰ ਚਾਹੁੰਦਾ ਵਾਂ?
ਦੇਖੋ ਤੁਸੀਂ ਜੋ ਕੋ ਕਰ ਰਿਹਾ ਉਹ ਕਰ ਹੀ ਰਿਹਾ ਆ, ਉਹ ਕਰਨੀ ਕਰ ਕੀ ਨਹੀਂ ਰਿਹਾ।
ਉਹ ਆਪ ਨੇ ਬਿਆਨ ਦਿੱਤਾ ਜੀ।
ਸਭ ਕੁਝ ਅੱਖਾਂ ਦੇ ਸਾਹਮਣੇ ਆ, ਤੁਸੀਂ ਕਿਹੜੇ ਨਿਆਣੇ ਆ ਅੱਜ ਕੱਲ੍ਹ।
ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੀ ਰਾਜਨੀਤੀ ਹੋ ਰਹੀ ਹੈ, ਧਰਮ ਦੀ ਰਾਜਨੀਤੀ ਹੋ ਰਹੀ ਹੈ, ਇਹ ਉੱਪਰ ਰਾਜਨੀਤਿਕ ਲੋਕ ਹੀ ਕਰ ਰਹੇ ਨੇ, ਪਰ ਆਪਸੀ ਭਾਈਚਾਰੇ 'ਚ ਪਿਆਰ ਕਿੱਦਾਂ ਦਾ? ਤੁਸੀਂ ਜ਼ਮੀਨੀ ਸਤਰ ਤੇ ਦੇਖੋ ਕਿੱਦਾਂ ਦਾ ਪਿਆਰ?
ਦੇਖੋ, ਸਰਵੇ ਲੈਵਲ ਤੇ ਪੂਰਾ ਪਿਆਰ ਆ।
ਪੂਰਾ ਪਿਆਰ।
ਇਹ ਪਾੜੋ ਤੇ ਰਾਜ ਕਰੋ ਦੀ ਨੀਤੀ ਕਰਕੇ ਇੱਕ ਰਾਜ ਆਪਣਾ ਸਥਾਪਿਤ, ਇੱਥੇ ਹਿਟਲਰ ਰਾਜ ਕਰਨਾ ਚਾਹੁੰਦਾ। ਇਹ ਕਦੇ ਵੀ ਪੰਜਾਬ ਦੇ ਲੋਕ ਕਦੇ ਵੀ ਹੋਣ ਨਹੀਂ ਦੇਣਗੇ। 94% ਸਾਡੀਆਂ ਕੁਰਬਾਨੀਆਂ ਆ। ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਜਾ ਕੇ ਸਾਡੇ ਸਿੱਖ ਭਾਈਚਾਰੇ ਦੇ ਲੋਕ ਉੱਥੇ ਵੀ ਜਾ ਕੇ ਨੁਮਾਇੰਦਗੀਆਂ ਕਰ ਰਹੇ ਨੇ। ਬਾਹਰਲੇ ਲੋਕਾਂ ਨੇ ਇਹਨਾਂ ਨੂੰ ਲਾਹਣਤਾਂ ਪਾਈਆਂ ਜੋ ਪਿੱਛੇ ਕਿਸਾਨੀ ਸੰਘਰਸ਼ ਮੋਰਚੇ ਵਿੱਚ ਸਾਡੇ ਨਾਲ ਕੀਤਾ ਗਿਆ। ਇਹ ਕਦੀ ਵੀ ਨਹੀਂ ਹੋਊਗਾ। ਇਹ ਤਾਂ ਇਹਨੂੰ ਆਪਣੇ ਆਪ ਸੋਚ ਲੈਣਾ ਚਾਹੀਦਾ ਵੀ ਇਹਨਾਂ ਲੋਕਾਂ ਨਾਲ ਮਾਣ ਸਤਿਕਾਰ ਜੇ ਅੱਜ ਜੋ ਇਹ ਰਾਜ ਭਾਗ ਮਾਣ ਰਹੇ ਨੇ, ਸਾਡੇ ਗੁਰੂਆਂ ਪੀਰਾਂ ਨੇ ਸ਼ਹਾਦਤਾਂ ਦੇ ਕੇ ਤਾਂ ਉਦੋਂ ਤਿਲਕ ਜੰਜੂ ਦੀ ਰਾਖੀ ਕਰਕੇ ਇੱਥੇ ਤੱਕ ਕੁਰਬਾਨੀਆਂ ਦੇ ਕੇ ਕੀਤਾ, ਸਾਡੇ ਨਾਲ ਇਹ ਧੱਕੇ ਕਰ ਰਹੇ, ਇਹਨਾਂ ਨੂੰ ਬਣਦਾ ਨਹੀਂ, ਹੱਕ ਬਣਦਾ ਇਹਨਾਂ ਦਾ।
ਸੋ Ladowal Toll Plaza ਦੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿੱਥੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸਾਨ ਜਥੇਬੰਦੀਆਂ ਵੱਲੋਂ ਸਾਥ ਦਿੱਤਾ ਜਾ ਰਿਹਾ ਹੈ। ਉਧਰ ਹੀ ਅੱਜ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਜਿਹੜੀ ਕਿ ਬਿਆਨਬਾਜ਼ੀ ਕੀਤੀ ਗਈ ਸੀ ਕਿ 11 ਵਜੇ ਤੋਂ ਲੈ ਕੇ 2 ਵਜੇ ਤੱਕ ਟੋਲ ਪਲਾਜ਼ਾ Free ਕੀਤੇ ਜਾਣਗੇ, ਉਸ ਤਹਿਤ ਗੱਡੀਆਂ ਜਿਹੜੀਆਂ ਕਿ ਕੱਢੀਆਂ ਜਾ ਰਹੀਆਂ ਨੇ। ਪਰ ਇੱਥੇ ਕਿਸਾਨ ਜਥੇਬੰਦੀਆਂ ਨਾਲ ਵੀ ਗੱਲ ਕੀਤੀ, ਉਹਨਾਂ ਦਾ ਕਿਹਾ ਕਿ ਜਿਸ ਤਰ੍ਹਾਂ ਹੀ ਉੱਪਰੋਂ ਕਾਲ ਆਏਗੀ, ਉਸੇ ਕਾਲ ਨੂੰ ਉਹ ਆਪਣਾ ਖਾਸ ਮੰਨ ਕੇ ਜਿਹੜਾ ਕਿ ਉਸੇ ਕਾਲ ਦਰਮਿਆਨ ਜੋ ਵੀ ਹੋਏਗਾ ਉਹ ਕਰਨਗੇ ਤੇ ਅਗਲੀਆਂ ਕਾਲਾਂ ਦਾ ਇੰਤਜ਼ਾਰ ਕਰਨਗੇ। ਤਦ ਤੱਕ ਇਹ ਮੋਰਚਾ ਬੰਦ ਨਹੀਂ ਕੀਤਾ ਜਾਏਗਾ ਜਦ ਤੱਕ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਜਾਂਦੀ। ਕੈਮਰਾਮੈਨ ਸੇਵਕ ਸਿੰਘ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana live.